ਪਾਇਆ ਅੰਮ੍ਰਿਤ ਗੁਰੂ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਪਾਏ,
ਇੱਥੇ ਆਪਾਂ ਕੁੱਕੜ ਤਾੜਿਆ, ਬੜਾ ਸੋਹਣਾ ਕੁੱਕੜ ਸੀ। ਵਿਚਾਰੇ ਦੀ ਡੈਥ ਹੋ ਗਈ ਰਾਤ, ਰਾਣੀ ਖੇਤ ਦੀ ਬਿਮਾਰੀ ਆ ਗਈ।
ਗੁਰ ਤੇ ਪਾਇਆ। ਭਗਤਾਂ ਕੀ ਝੜ ਨਰਾਲੀ, ਝੜ ਨਰਾਲੀ ਭਗਤਾਂ ਤੇਰੀ।
ਸੋਚਿਆ ਸੀ ਇਹਨੂੰ ਰੱਖਾਂਗੇ, ਸੋਹਣਾ ਬੜਾ ਸੀਗਾ, ਸਾਰਿਆਂ ਤੋਂ ਸਪੈਸ਼ਲ ਸੀਗਾ।
ਧੰਨਿਓ ਪੁਰਖੀ ਬਾਦਲ
ਮੈਂ ਦੂਸਰੇ ਸਕਾਰਟ ਤੇ ਨਹੀਂ ਤਾਂ ਠੰਡੇ ਹੀ ਨਿਕਲੇ। ਅੱਜ ਛੁੱਟੀ ਆ ਜਾਂਦੀ, ਜਦ ਮੈਂ ਧੋਤਾ ਜਾਂਦਾ। ਗਰਮੀ ਚ ਧੁੱਪ ਪੈਣ ਲੱਗ ਗਈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਠੀਕ ਠਾਕ ਹੋ? ਵਾਹਿਗੁਰੂ ਜੀ ਕਿਰਪਾ ਨਾਲ ਆਪਾਂ ਠੀਕ ਹਾਂ ਜੀ। ਘਿਓ ਬਣਾਉਣ ਲੱਗੇ ਸੀ, ਮੱਖਣੀ ਗਰਮ ਕਰਦੇ ਹਾਂ ਅਤੇ ਘਿਓ ਬਣਾ ਲੈਂਦੇ, ਨਾਲ ਕੰਮ ਕਰ ਲੈਂਦੇ, ਆਟਾ ਊਟਾ ਗੁੰਨ ਕੇ ਰੱਖ ਲੈਂਦੇ ਹਾਂ, ਕਿਉਂਕਿ ਫਿਰ ਧਾਰ ਵੀ ਕੱਢਣੀ ਆ। ਰੋਟੀ ਪਾਣੀ ਦਾ ਬਣ ਜਾਂਦਾ, ਇੱਕ ਮੌਸਮ ਲੱਗਦਾ ਖਰਾਬ ਜਿਹਾ ਅਤੇ ਉਹਦੇ ਕਰਕੇ ਫਿਰ ਅੱਜ ਕੱਲ੍ਹ ਐਂ ਹੁੰਦਾ, ਹਨੇਰੀਆਂ ਆ ਜਾਂਦੀਆਂ ਵੀ ਟਾਈਮ ਨਾਲ ਕੰਮ ਨਿਬੜ ਜਾਵੇ। ਲਾਈਟ ਚਲੀ ਜਾਂਦੀ ਆ, ਬੜਾ ਹੀ ਔਖਾ ਹੋ ਜਾਂਦਾ। ਇਨਵੇਟਰ ਨਾਲ ਬੇਸ਼ੱਕ ਆਪਣਾ ਸਰ ਵੀ ਜਾਂਦਾ, ਪਰ ਸਾਰੀ ਰਾਤ ਪੱਖੇ ਨਹੀਂ ਕੱਢਦੇ ਗੇ ਅਤੇ ਉਹਦੇ ਕਰਕੇ ਔਖਾ ਹੋ ਜਾਂਦਾ। ਸੁਬਾਹ ਵੀ ਚਾਹੀਦੀ ਹੁੰਦੀ ਲਾਈਟ, ਜਲਦੀ ਉੱਠਣਾ, ਨਹੀਂ ਤਾਂ ਕੰਮ ਹੀ ਨਹੀਂ ਨਿਬੜਦਾ। ਇੱਕ ਆਪਣੇ ਬਸ ਕੱਲ੍ਹ ਪਰਸੋਂ ਤੋਂ ਮਸ਼ੀਨ ਲੱਗਣੀ ਆ, ਕਣਕਾਂ ਦਾ ਕੰਮ ਵੀ ਸਟਾਰਟ ਹੋ ਗਿਆ ਵੱਢਣ ਦਾ, ਫਿਰ ਤੂੜੀ ਬਣਾਉਣੀ ਹੈ, ਕੋਈ ਨਾ ਕੋਈ ਕੰਮ ਤਾਂ ਚੱਲੀ ਜਾਂਦਾ ਰਹਿੰਦਾ ਖੇਤੀ ਦਾ ਵੀ। ਮੈਂ ਕਿਹਾ ਨਾਲ ਘਿਓ ਗਰਮ ਕਰ ਲਾਂ, ਨਾਲ ਆਟਾ ਗੁੰਨ ਕੇ ਰੱਖ ਲਾਂ, ਫਿਰ ਚੁੱਲ੍ਹੇ 'ਤੇ ਦੁੱਧ ਗਰਮ ਕਰਨਾ। ਚੁੱਲ੍ਹੇ 'ਤੇ ਕੜ ਜਾਂਦਾ, ਉਹਦੇ ਨਾਲ ਮੱਖਣ ਵਧੀਆ ਆ ਜਾਂਦਾ, ਸੰਘਣਾ ਹੋ ਜਾਂਦਾ, ਮਲਾਈ ਆ ਜਾਂਦੀ ਆ। ਤਾਂ ਕਰਕੇ ਅਤੇ ਜਿਹੜਾ ਆਟਾ ਰੱਖਿਆ ਹੋਇਆ ਤੁਸੀਂ ਇਹਨਾਂ ਕੁਝ ਕਿ ਉਹ ਵੀ ਇਹਨੂੰ ਨੰਗਾ ਰੱਖਿਆ ਹੋਇਆ, ਇਹ ਵਰਤਣ ਵਾਲਾ ਆਟਾ ਸੀ, ਇਹ ਨਾ ਆਟਾ ਖੱਟਾ ਹੋ ਗਿਆ। ਅਤੇ ਹੁਣ ਮੈਂ ਕੁੱਕੜਾਂ ਨੂੰ ਪਾਉਣਾ ਸੀਗਾ, ਕੁੱਕੜ ਛੱਡਣੇ ਆ, ਉਹਨਾਂ ਨੂੰ ਮੈਂ ਸੁੱਕਾ ਕਰਕੇ ਗੋਲੀਆਂ ਬਣਾ ਕੇ ਅਤੇ ਉਹਦੇ ਵਿੱਚ ਅਤੇ ਉਹਦੇ ਨਾਲ ਪਾਉਂਗੀ। ਮੈਂ ਤਾਂ ਇੱਥੇ ਰੱਖ ਲਿਆ ਸੀ, ਮੇਰੇ ਯਾਦ ਨਹੀਂ ਰਹਿੰਦਾ, ਬਾਅਦ 'ਚ ਭੁੱਲ ਜਾਂਦੀ ਹਾਂ।
ਇੱਧਰ ਪਸ਼ੂਆਂ 'ਚ ਕੀ ਲੈਣ ਚੱਲੀ ਆ? ਇੱਧਰ ਆ ਜਾਓ, ਬਿੱਲੀ ਆ ਜਾਊਗੀ ਇੱਥੇ। ਕੁੱਕੜ ਛੱਡ ਦੇ। ਰੋਜੀ, ਬਸ ਕਰੋ। ਹਵਾ ਨਹੀਂ ਚੱਲ ਪਈ। ਪੱਖਾ ਤਾਂ ਐਂ ਕਰੀ ਜਾਂਦਾ, ਪਤਾ ਨਹੀਂ ਕਿਹਨੂੰ ਘੁਮਾਉਂਦੀ ਆ।
ਉਧਰ ਕੂਲਰ ਵੀ ਲੱਗਿਆ ਹੋਇਆ।
ਬੱਚਿਆਂ ਨੂੰ ਦੁੱਧ ਗਰਮ ਕਰਤਾ, ਆਟਾ ਬੰਨ੍ਹ ਕੇ ਰੱਖ ਲਿਆ। ਮੈਂ ਕਿਹਾ ਮਧਾਣੀ ਪਾ ਲਾਂ, ਲਾਈਟ ਚਲੀ ਗਈ ਹੈ, ਫਿਰ ਬਾਅਦ ਚ ਪਾ ਲੂੰਗੀ। ਮੀਂਹ ਆ ਗਿਆ ਕਾਫੀ।